ਸਾਨੂੰ ਜੀ ਕੋਈ ਕੋਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਇਸ ਟਾਈਮ ਅਸੀਂ ਤੁਹਾਨੂੰ ਦੱਸਣ ਦੀ ਖਾਤਰ ਆਏ ਸੀ ਜੀ। ਸਾਡੇ ਸਤਿਕਾਰਯੋਗ ਵੀਰ ਪੀਪੀ ਗੋਲਡੀ ਜੀ ਵੀ ਨਾਲ ਆ ਜਾਓ ਵੀਰ ਜੀ, ਆ ਜਾਓ, ਕੋਈ ਆ ਜਾਓ, ਕੋਈ ਗੱਲ ਨਹੀਂ, ਆ ਜਾਓ। ਸਾਨੂੰ ਖੁਦ ਇਹ ਇੱਥੇ ਲੈ ਕੇ ਆਏ ਆ ਜੀ ਨਾਲ, ਵੀਰ ਜੀ ਹੋਣੀ ਨਾਲ ਆਏ ਆ, ਇੱਕ ਸਿੰਘ ਸਾਹਿਬ ਸਾਨੂੰ ਮਿਲ ਪਏ ਸੀ ਰਾਹ 'ਚ। ਤੇ ਇੱਥੇ ਜਿਹੜੀ ਸਥਿਤੀ ਆ, ਪਰਲੇ ਪਾਸੇ ਟਰੈਕਟਰਾਂ ਦੀ ਆਵਾਜ਼ ਸੁਣੋਗੇ, ਜਿਹੜਾ ਡਰ ਆ ਵੀ ਪਿੰਡਾਂ 'ਚ ਨੂੰ ਜੇ ਮੰਨ ਲਓ ਵੀ ਇਧਰਲੇ ਪਾਸੇ ਸਤਲੁਜ ਜਿਹੜਾ ਵਗ ਰਿਹਾ, ਤੁਸੀਂ ਦੇਖੋਗੇ ਵਹਾਅ ਪੂਰਾ ਤੇਜ਼ ਆ, ਪਰ ਜੇ ਕਹਿ ਦਈਏ ਸਥਿਤੀ ਦੂਜੇ ਲੋਟ ਆ, ਹਲੇ ਕੋਈ ਠੀਕ ਆ ਸਥਿਤੀਆਂ, ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਸੋਸ਼ਲ ਮੀਡੀਆ ਤੇ ਜ਼ਿਆਦੇ ਕਰਜ਼ ਕਰਕੇ ਡਰਾਇਆ ਜਾਂਦਾ।
ਨਹੀਂ ਠੀਕ, ਘਬਰਾਉਣ ਵਾਲੀ ਗੱਲ ਨਹੀਂ।
ਇਹ ਜਿਹੜਾ ਕਾਰਜ ਆ ਵੀ ਹੋ ਤੱਕ ਉਹ ਦੱਸਦੇ ਵੀ ਪੈਲੀਆਂ ਦੇ ਵਿੱਚ ਆ ਜਿਹੜੀਆਂ, ਉਹ ਕੰਟਰੋਲ ਦੇ ਵਿੱਚ ਆ, ਕਿਉਂਕਿ ਇੱਥੇ ਨਾ ਵਿਊ ਦੀ ਭੁੱਖ ਲਵੋ ਕਿਸੇ ਨੱਚਣ ਟੱਪਣ ਤੇ, ਕਿਸੇ ਗਾਣਿਆਂ ਤੇ, ਪਰ ਜਦੋਂ ਪੰਜਾਬ ਡੁੱਬਣ ਦੀ ਗੱਲ ਹੋਵੇ, ਹੜ੍ਹਾਂ ਦੀ ਗੱਲ ਹੋਵੇ, ਉੱਥੇ ਵਿਊਆਂ ਵੱਲ ਨਾ ਜਾਵੋ, ਉੱਥੇ ਸਥਿਤੀ ਸੱਚ ਦੱਸੋ। ਕਈ ਵਾਰ ਉਹ ਐਵੇਂ ਪੁਰਾਣੀ ਵੀਡੀਓ ਲਾ ਕੇ ਨਾਲ ਜੋੜ ਕੇ ਹੀ ਸਤਲੁਜ ਦਾ ਪੁਲ ਟੁੱਟ ਚੁੱਕਿਆ, ਉੱਥੇ ਉਹਨੂੰ ਕਵਰ ਕਰਨ ਲੱਗੇ ਵੇ ਆ ਨੌਜਵਾਨ, ਬਹੁਤ ਨੌਜਵਾਨ ਜਿਹੜੇ ਟਰੈਕਟਰਾਂ ਤੇ ਗੱਟੇ ਲੈ ਕੇ ਆਏ ਆ। ਪੀਪੀ ਗੋਲਡੀ ਉਹਨਾਂ ਨੇ ਵੀ ਦੱਸਿਆ ਵੀ ਅਸੀਂ ਵੀ ਗੱਟੇ ਭੇਜੇ ਇੱਥੇ, ਵੀ ਜਿੰਨੀ ਸੇਵਾ ਹੁੰਦੀ ਆ ਕੰਟਰੋਲ ਕਰਨ ਦੇ ਲਈ ਕਰਿਆ ਕਰੋ। ਬਹੁਤ ਇੱਥੇ ਇਕੱਠ ਆ, ਨੌਜਵਾਨ ਟਰੈਕਟਰਾਂ ਨਾਲ ਆਪੋ ਆਪਣਾ ਕਾਰਜ ਕਰੀ ਜਾਂਦੇ। ਜਿਹੜੇ ਰਾਹਾਂ ਵਿੱਚ ਦੀ ਲੰਘ ਕੇ ਆਉਂਦੇ ਆ, ਉਹ ਲੰਘਦਿਆਂ ਨੂੰ ਫੇਰ ਗਾਰਾ ਬਣ ਜਾਂਦਾ, ਫਿਰ ਟਰੈਕਟਰ ਸੁਹਾਗਾ ਲਾ ਕੇ ਉਹਨੂੰ ਕਰਾਹ ਲਾ ਕੇ ਸਾਫ਼ ਕਰਦੇ ਆ। ਤੇ ਵੀ ਸਥਿਤੀ ਕੰਟਰੋਲ ਦੇ ਵਿੱਚ ਆ, ਪਾਣੀ ਦਾ ਵਹਾਅ ਤੇਜ਼ ਆ, ਪਰ ਜਿਹੜਾ ਸੋਸ਼ਲ ਮੀਡੀਆ ਤੇ ਡਰਾਇਆ ਜਾ ਰਿਹਾ ਉਹ ਥੋੜਾ ਜਿਹਾ ਉਹ ਝੂਠ ਆ ਜੀ। ਇਸ ਕਰਕੇ ਜਿਹੜੇ ਵੀ ਇਹਨਾਂ ਕੰਮਾਂ ਦੇ ਵਿੱਚ ਜੁਟੇ ਹੋਏ ਨੇ, ਅਰਦਾਸ ਕਰਿਓ ਵਾਹਿਗੁਰੂ ਅੱਗੇ। ਆ ਧੁੱਪ ਬਹੁਤ ਟਾਈਮ ਬਾਅਦ ਦੇਖੀ ਆ, ਜਿਹੜੇ ਪਿੰਡਾਂ ਦੇ ਵਿੱਚ ਮੀਂਹ ਪਿਆ, ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਘਰ ਡਿੱਗ ਪਏ ਆ, ਤੇ ਇਹ ਹੁਣ ਹੜ੍ਹਾਂ ਵਾਲੀ ਸਥਿਤੀ ਪਿੰਡਾਂ 'ਚ ਤਾਂ ਹੈ ਨਹੀਂ ਸੀ, ਉੱਥੇ ਮੀਂਹ ਨੇ ਡਰਾਤਾ ਤੇ ਬਾਹਰ ਹੜ੍ਹਾਂ ਨੇ ਕਾਰਜ ਕਰਤਾ। ਵੀ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੇ ਵੀਰਾਂ ਨੂੰ, ਜਿਹਦੇ ਕੋਲੇ ਵੀ ਮੋਬਾਈਲ ਆ, ਮੋਬਾਈਲ ਤਾਂ ਦੋ ਦੋ ਆ ਸਾਰਿਆਂ ਕੋਲੇ, ਸੱਚ ਦੀ ਖਬਰ ਦਿਆ ਕਰੋ, ਤਾਂ ਜੋ ਜਿਹੜੇ ਸਾਡੇ ਐਨ ਆਰ ਆਈ ਬੈਠੇ ਆ, ਬਹੁਤ ਵੀਰ ਜੀ ਝੂਠ ਅਫਵਾਹਾਂ ਫੈਲਾਈਆਂ ਜਾਂਦੀਆਂ ਜਿਹੜੀਆਂ।
ਝੂਠ ਨਾ ਬੋਲੋ ਬਸ ਜੀ। ਸਹੀ ਸਹੀ ਗੱਲ ਭਾਜੀ, ਸਾਰਾ ਬੰਨ ਖਤਮ ਹੋ ਗਿਆ। ਜਿਹੜਾ ਉੱਥੇ ਬੰਨ ਸੀਗਾ ਨਾ, ਧੁਰ ਤੱਕ, ਸਿਰੇ ਤੱਕ ਬੰਨ ਸੀ, ਸਾਰਾ ਖਤਮ ਹੋ ਗਿਆ ਜੀ।
ਹਾਂਜੀ, ਇਹ ਕਹਿੰਦੇ ਵੀ ਇੱਥੇ ਬੰਨ ਸੀਗਾ, ਦੇਖੋ ਆਹ ਇਹ ਗੱਲ ਸੱਚੀ ਆ ਵੀ ਜਿਹੜਾ ਆ ਸੀਗਾ,
ਸਾਰਾ ਧੁਰ ਤੱਕ ਖਤਮ ਹੋ ਗਿਆ ਜੀ। ਇੱਕ ਕਿਲੋਮੀਟਰ ਦਾ ਬੰਨ ਖਤਮ ਹੋ ਗਿਆ, ਇੱਕ ਕਿਲੋਮੀਟਰ ਪੂਰਾ ਬੰਨ ਖਤਮ ਹੋ ਗਿਆ ਜੀ।
ਇਹ ਹੋ ਤੱਕ ਜਿਹੜਾ ਪੂਰਾ ਸੀ ਆਈ ਬੰਨ ਪਟੜੀ ਜਿਹੜੀ ਬਣੀ ਵੀ ਹੈ ਨਾਲ ਸੀਗਾ, ਤੇ ਪਰ ਸਥਿਤੀ ਕੰਟਰੋਲ ਦੇ ਵਿੱਚ ਆ ਇੱਥੇ।
ਇਦਾਂ ਹੀ ਸੀ, ਇਹ ਸਭ ਖਤਮ ਹੋ ਗਿਆ ਇਹ। ਹਾਂਜੀ, ਪਾਣੀ ਦਾ ਮਤਲਬ ਵਹਾਅ ਪਰਲੇ ਪਾਸੇ ਚੱਕੀ।
ਤੇ ਉਹ ਡਰ ਆ ਵੀ ਜੇ ਕਈ ਬਾਈ ਚਾਂਸ ਨਾ ਹੋਵੇ, ਵਾਹਿਗੁਰੂ ਕੰਟਰੋਲ 'ਚ ਰੱਖੇ, ਕੋਈ ਗੱਲਬਾਤ ਹੁੰਦੀ ਆ, ਉਹਦੇ ਲਈ ਜਿਹੜਾ ਇੱਥੋਂ ਪਿੰਡ ਵਾਸੀ ਰਲ ਕੇ ਸਾਰਾ ਕਾਰਜ ਆ, ਕੋਈ ਵੱਡਾ ਨੁਕਸਾਨ ਨਾ ਹੋਵੇ ਉਹਦੇ ਲਈ ਕੰਟਰੋਲ ਕਰ ਰਹੇ ਆ। ਤੇ ਮੈਂ ਬਸ ਇਹੀ ਬੇਨਤੀ ਲਾਸਟ ਤੇ ਕਰਨੀ ਚਾਹੁੰਦਾ, ਮੈਂ ਦੋ ਕੁ ਬੋਲ ਪੀਪੀ ਵੀਰ ਨੂੰ ਵੀ ਕਹੂੰਗਾ ਕਿ ਤੁਸੀਂ ਵੀ ਦੋ ਕੁ ਬੋਲ ਜ਼ਰੂਰ ਬੋਲ ਦਿਓ ਆਪਦੇ ਜੀ।
ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜਿੱਦਾਂ ਬਾਬਾ ਜੀ ਉਹਨਾਂ ਨੇ ਦੱਸ ਹੀ ਦਿੱਤਾ ਤੁਹਾਨੂੰ ਕਿ ਅਫਵਾਹਾਂ ਤੋਂ ਬਚੋ, ਤੇ ਬਾਕੀ ਇਹ ਤਾਂ ਸੱਚਾਈ ਹੋਈ ਆ ਕਿ ਜਿਹੜਾ ਬੰਨ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇੱਕ ਕਿਲੋਮੀਟਰ ਤੱਕ ਦਾ ਜਿਹੜਾ ਪਾੜ ਜਿਹੜਾ ਪੈ ਚੁੱਕਿਆ, ਤੇ ਉਹ ਸੰਗਤ ਜਿਹੜੀ ਆ, ਸਾਡੇ ਨਗਰ ਆ ਸਾਡਾ, ਇਹ ਇਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਬੰਨ ਅਸੀਂ ਉਹਦੇ ਰਿੰਗ ਜਿਹੜਾ ਬੰਨ ਬੰਨ ਰਹੇ ਹਾਂ। ਤੇ ਇੱਥੇ ਜਿਹੜੀ ਮੇਨ ਲੋੜ ਹੈਗੀ ਆ, ਉਹ ਹੈਗੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਆਪਣੇ ਕਿਤੋਂ ਜਿੱਥੋਂ ਤੁਹਾਨੂੰ ਮਿੱਟੀ ਮਿਲਦੀ ਹੈ, ਗੱਟੂਆਂ ਦੇ ਵਿੱਚ ਭਰ ਕੇ, ਟਰਾਲੀਆਂ ਦੇ ਵਿੱਚ ਲੋਡ ਕਰਕੇ ਉਹ ਲੈ ਕੇ ਆਓ, ਉਹਦੀ ਜ਼ਿਆਦਾ ਜ਼ਰੂਰਤ।
ਬਿਲਕੁਲ ਜੀ, ਇਹ ਗੱਲ ਨੂੰ ਜ਼ਰੂਰ ਨੋਟ ਕਰਿਓ ਵੀ ਜਿਹੜੇ ਨੇੜੇ ਤੇੜੇ ਦੇ ਇੱਥੋਂ ਵੀਰ ਨੇ, ਉਹ
ਹਾਂ,
ਪੱਥਰ ਦੀ ਜ਼ਰੂਰਤ ਹੈ ਜ਼ਿਆਦਾ, ਗੱਟਿਆਂ ਦੀ ਮਿੱਟੀ ਦੀ ਜ਼ਰੂਰਤ ਹੈ।
ਮਿੱਟੀ ਜ਼ਰੂਰ ਬੋਰੀਆਂ 'ਚ ਪਾ ਕੇ ਲੈ ਕੇ ਆਉਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਇੱਕ ਬੇਨਤੀ ਹੋਰ ਆ ਜੀ, ਹੁਣ ਇੱਥੇ ਤਾਂ ਨਿੱਕੇ ਨਿੱਕੇ ਛੋਟੇ ਛੋਟੇ ਮੈਂ ਬੱਚੇ ਦੇਖਿਆ, ਲੇਡੀਜ਼ ਦੇਖੀਆਂ ਨੇ ਵੀ ਲਗਾਤਾਰ ਆ ਰਹੇ ਦੇਖਣ, ਜਿਵੇਂ ਕੋਈ ਇੱਥੇ ਮੇਲਾ ਲੱਗਿਆ ਹੁੰਦਾ ਵਾ। ਸੋ ਬੇਨਤੀ ਇਹ ਆ ਕਿਉਂਕਿ ਮਸ਼ੀਨਰੀਆਂ ਜ਼ਿਆਦਾ ਚੱਲ ਰਹੀਆਂ ਨੇ, ਕਈ ਵਾਰੀ ਗਾਰਾ ਬਣਿਆ, ਟਰੈਕਟਰ ਤੋਂ ਨਹੀਂ ਬ੍ਰੇਕ ਲੱਗਦੀ, ਤਿਲਕਣ ਹੋ ਜਾਂਦਾ ਵਾ। ਸੋ ਬੇਨਤੀ ਹੈ ਵੀ ਜਿੰਨਾ ਬਚ ਸਕਦੇ ਹੋ ਇੱਥੇ ਆਉਣ ਤੋਂ ਬਚੋ। ਠੀਕ ਹੈ ਜੀ, ਇੰਨਾ ਨਾ ਇੱਦਾਂ ਮੇਲਾ ਨਾ ਬਣਾਓ ਇੱਥੇ, ਕੋਈ ਇੱਥੇ ਮੇਲਾ ਨਹੀਂ ਲੱਗਿਆ ਹੋਇਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਬੇਨਤੀ ਇਹ ਆ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਤੁਹਾਡੇ ਖੇਤ ਆ, ਖਾਲੀ ਜਗ੍ਹਾ ਜਿੱਥੋਂ ਤੁਸੀਂ ਮਿੱਟੀ ਚੱਕ ਸਕਦੇ ਹੋ, ਬੋਰਿਆਂ ਦੇ ਵਿੱਚ ਲੋਡ ਕਰਕੇ ਜਦੋਂ ਟਰਾਲੀਆਂ ਦੇ ਵਿੱਚ ਉਹ ਲੈ ਕੇ ਆਓ, ਉਹਦੀ ਸੇਵਾ ਸਾਨੂੰ ਜ਼ਿਆਦਾ ਜ਼ਰੂਰੀ ਹੈ। ਸੋ ਇੰਨੀ ਕੁ ਬੇਨਤੀ।
ਹਾਂਜੀ, ਜ਼ਰੂਰ ਗੌਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।